ਪਰ ਕਦੇ ਸੋਚਿਆ ਸੀਗਾ ਕਿ ਏਦਾਂ ਵੀ ਬੁਲਾਵਾ ਆ ਸਕਦਾ ਹੈਗਾ ਕਿ ਹਨਾ ਵੀ ਫਿਲਮ ਦਾ ਸ਼ੂਟ ਕਰਨ ਅਸੀਂ ਉੱਥੇ ਜਾਣਾ?
ਮੈਂ ਨਹੀਂ ਸੀ, ਮੈਂ ਨਹੀਂ ਸੋਚਿਆ।
Was new.
ਤੁਸੀਂ ਸੋਚਿਆ ਬਾਈ ਕਦੀ?
ਮੈਂ ਵੀ ਨਹੀਂ ਸੀ ਸੋਚਿਆ।
ਆ ਜਦੋਂ ਡਾਇਰੈਕਟਰ ਸਾਹਿਬ ਨੇ ਦੱਸਿਆ ਉਦੋਂ ਹੀ ਸੋਚਿਆ ਸੀ, ਬਟ ਨਹੀਂ ਉਦਾਂ ਸੋਚਿਆ ਨਹੀਂ ਸੀਗਾ ਜੀ।
ਜਬ ਮੈਂ ਨਹੀਂ ਸੀ ਸੋਚਿਆ, ਜਦੋਂ ਮੈਨੂੰ ਪਤਾ ਲੱਗਾ ਕਿ ਫਿਲਮ ਬਣ ਰਹੀ ਹੈ ਬੁਲਾਵਾ, ਬੁਲਾ ਚਲੋ ਬੁਲਾਵਾ ਆਇਆ ਹੈ, ਇਹ ਵੀ ਇਸ ਬਾਅਦ ਚ ਨਾਮ ਰੱਖਿਆ, ਬਾਅਦ ਚ ਪੂਰਾ
ਹੂੰ।
ਹੂੰ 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 ਅੱਛਾ।
ਨਾਮ ਕੀਤਾ ਹੈ, ਉਹਦਾ ਪਹਿਲਾ ਨਾਮ ਬੁਲਾਵਾ ਹੀ ਸੀਗਾ।
ਹੂੰ।
ਬੁਲਾਵਾ ਸੀ।
ਹੂੰ
ਉਦੋਂ ਹੂੰ।
ਤੇ ਮ, ਜਦੋਂ ਫਿਲਮ ਦਾ ਨਾਮ ਸੁਣਿਆ, ਕਹਾਣੀ ਸੁਣੀ, ਮੈਨੂੰ ਨਹੀਂ ਪਤਾ ਵੀ ਜਾਣਾ ਵੀ ਹੈ ਦਰਸ਼ਨ ਕਰਨ। ਜਦੋਂ ਗੱਲ ਪਤਾ ਲੱਗੀ ਦਰਸ਼ਨ ਕਰਨ ਜਾਣਾ, ਤੇ ਮੈਨੂੰ ਇੱਕ ਅੰਦਰ ਵੱਖਰੀ ਮਸਤੀ ਸੀਗੀ ਉਹ ਚੀਜ਼ ਨੂੰ ਲੈ ਕੇ ਵੀ ਯਾਰ ਮਾਲਕ ਸੁਣਦਾ,
ਅੱਛਾ। ਹਾਂ।
ਹੂੰ।
ਉਹ ਕਰਦਾ, ਉਹ ਆਪੇ ਹੀ ਕਰਦਾ। ਮੈਂ ਕਹਿਣਾ ਆਪਣੇ ਦੋਸਤਾਂ ਨੂੰ ਵੀ ਉਹਨਾਂ ਨੇ ਨਾ ਕਹਿਣਾ ਵੀ ਅਸੀਂ ਮੱਥਾ ਟੇਕਣ ਜਾਣਾ, ਤੂੰ ਜਾਣਾ? ਮੈਂ ਉਹਨਾਂ ਨੂੰ ਕਹਿਣਾ ਯਾਰ ਮੈਂ ਸ਼ੂਟ ਤੇ ਨਾ ਟਾਈਮ ਨਹੀਂ ਲੱਗਦਾ, ਮੇਰਾ ਦਿਲ ਬਹੁਤ ਆ। ਮੈਂ ਸ਼ੂਟ ਤੇ ਹੁੰਦਾ, ਮੇਰਾ ਟਾਈਮ ਨਹੀਂ ਲੱਗਦਾ, ਮੇਰਾ ਦਿਲ ਬਹੁਤ ਆ ਯਾਰ, ਕਿੱਦਾਂ ਕਿਵੇਂ ਪਲਾਨ ਕਰਾਂ, ਕਿਵੇਂ ਕਰਾਂ। ਵੇਖੋ ਕੈਸੀ ਰਚਨਾ ਹੋਈ ਹੈ, ਸ਼ੂਟ ਹੀ ਉੱਥੇ ਪਲਾਨ ਹੋ ਗਿਆ, ਸਾਰੇ ਦੇ ਸਾਰੇ ਹੀ ਪਹੁੰਚ ਗਏ ਉੱਥੇ।
ਹੂੰ। ਹਾਂ। ਹਾਂ।
ਤੇ ਤੋਂ।